ਆ ਗਿਆ ਮੇਰੇ ਘਰ ਤਾ ਨਾ ਤੇ ਬੁਖਾਰ ਪੱਕਾ ਉਹ ਤੁਝਾ ਵਕਾਰਾ ਠੰਡ ਚ ਖੇਡਦਾ ਨਾ ਤਾਂ ਬੁਖਾਰ ਚੜਿਆ ਇਹਨੂੰ ਪਰ ਮੈਨੂੰ ਨਹੀਂ ਲੱਗਦਾ ਇਹਨਾਂ ਦੇ ਟੀਚਰਾਂ ਨੇ ਇਹਨਾਂ ਨੂੰ ਠੰਡ ਚ ਬਾਹਰ ਖੇਡਣ ਵਾਸਤੇ ਭੇਜਿਆ ਹੋ ਤੈਨੂੰ ਬੜਾ ਪਤਾ ਵਾ ਅੱਜ ਕੱਲ ਦੇ ਜਵਾਨ ਸੁਣਦੇ ਕਿਸੇ ਦੀ ਟੀਚਰ ਜਿੰਨਾ ਮਰਜ਼ੀ ਕਹੀ ਜਾਣ ਇਹਨਾਂ ਨੂੰ ਇਹ ਪੁੱਠੇ ਪੰਗੇ ਲਾਣਾ ਨਹੀਂ ਹਟਦੇ ਆ ਹੁਣ ਬਿਮਾਰ ਹੋ ਗਿਆ ਨਾ ਪਤਾ ਲੱਗ ਜਾਊਗਾ ਇਹਨੂੰ ਉੱਪਰ ਉਹ ਕੋਟੀ ਵੀ ਨਹੀਂ ਪਾ ਗਏ ਤੁਸੀਂ ਹੁਣ ਲੜੋ ਨਾ ਆਪਣੇ ਪਿੰਡ ਵਾਲੇ ਡਾਕਟਰ ਨੂੰ ਬੁਲਾ ਕੇ ਲੈ ਕੇ ਆਓ ਨੂਰ ਨੂੰ ਬੁਖਾਰ ਬਹੁਤ ਤੇਜ਼ ਹੈ ਵਾਈ ਗਰੂ ਸਾਡਾ ਤਾਂ ਇੱਕੋ ਇੱਕ ਪੁੱਤ ਆ ਜਦੋਂ ਇਹਨੂੰ ਕੁਝ ਹੋ ਜਾਂਦਾ ਨਾ ਸਾਡੀ ਤਾਂ ਜਾਨ ਮੁੱਠ ਚ ਆ ਜਾਂਦੀ ਆ ਮਾਲਕਾ ਇਹਨੂੰ ਛੇਤੀ ਛੇਤੀ ਠੀਕ ਕਰ ਦੇ ਛੇਤੀ ਛੇਤੀ ਠੀਕ ਕਰ ਦੇ ਡਾਕਟਰ ਸਾਹਿਬ ਆਹ ਮੁੰਡਾ ਜੀ ਮੇਰਾ ਕਰਿਓ ਚੈੱਕ ਠੀਕ ਹੋ ਜਾਊਗਾ ਨਹੀਂ ਹਾਂ ਤੁਸੀਂ ਘਬਰਾਓ ਨਾ ਕੋਈ ਨਹੀਂ ਸਭ ਕੁਝ ਠੀਕ ਹੋ ਜਾਊ ਮੈਂ ਕਰਦਾ ਚੈੱਕ ਉਡੇ ਬੱਚੇ ਨੂੰ ਬੁਖਾਰ ਬਹੁਤ ਤੇਜ਼ ਆ ਮੈਂ ਮੈਡੀਸਨ ਦੇ ਦਿੰਨਾ ਦੋ ਟਾਈਮ ਦੇਣੀ ਆ ਮੈਨੂੰ ਪੂਰੀ ਉਮੀਦ ਆ ਕੱਲ ਤੱਕ ਠੀਕ ਹੋ ਜਾਊਗਾ ਠੀਕ ਆ ਡਾਕਟਰ ਸਾਹਿਬ ਆ ਦਵਾਈ ਦੇਣੀ ਆ ਦੋ ਟਾਈਮ ਕਿੰਨੇ ਪੈਸੇ ਆ ਜੀ 200 ਰੁਪਏ ਜੀ ਆ ਲਓ ਜੀ ਠੀਕ ਆ ਜੀ ਮੈਂ ਚੱਲਦਾ ਕੋਈ ਨਾ ਤੂੰ ਟੈਨਸ਼ਨ ਨਾ ਲੈ ਡਾਕਟਰ ਦਵਾਈ ਦੇ ਗਿਆ ਹੁਣ ਨੂਰ ਠੀਕ ਹੋ ਜਾਊਗਾ ਫੱਲ ਫੜ ਦਵਾਏ ਮੰਮੀ ਹਾਂ ਪੁੱਤ ਮੇਰੇ ਕੋਲ ਵੀ ਆ ਕੇ ਬੈਠ ਜਾ ਮੈਂ ਕਹਦਾ ਕੱਲਾ ਹੀ ਪਿਆਵਾ ਹਾਂ ਹਾਂ ਪੁੱਤ ਆਣੀਆਂ ਬਸ ਕੱਪੜੇ ਧੋ ਕੇ ਗੱਲ ਸੁਣੋ ਦੁਕਾਨ ਤੋਂ ਨਾ 100 ਰੁਪਏ ਦੀ ਚਾਹ ਪੱਤੀ ਲੈ ਕੇ ਆਓ ਕਿਉਂ ਕੀ ਕਰਨੀਆ ਦੋ ਦਿਨ ਹੋ ਗਏ ਮੇਰੇ ਪੁੱਤ ਨੂੰ ਬੁਖਾਰ ਚੜ੍ਹੇ ਨੂੰ ਉਤਰਨ ਦਾ ਨਾਂ ਨਹੀਂ ਲੈਂਦਾ ਪੱਕਾ ਕਿਸੇ ਨਾ ਕਿਸੇ ਦੀ ਨਜ਼ਰ ਲੱਗੀ ਆ ਤੁਸੀਂ ਚਾਹ ਪੱਤੀ ਲੈ ਕੇ ਆਓ ਮੈਂ ਨਜ਼ਰ ਧਾਰਨੀ ਆ ਆਹ ਲੋ ਚਾਪਤੀ ਬੁਰੀ ਨਜ਼ਰ ਵਾਲੀ ਤੇਰਾ ਮੂੰਹ ਕਾਲਾ ਜੇ ਕਿਸਨੇ ਮੇਰੇ ਪੁੱਤ ਨੂੰ ਨਜ਼ਰ ਲਾਈ ਨਾ ਡੇੜਾ ਗਰਕ ਹੋਏ ਉਹਦਾ 1 2 3 4 5 6 7 ਡੇੜਾ ਗਰਕ ਹੋ ਜਾ ਜਿੰਨੇ ਮੇਰੇ ਪੁੱਤ ਨੂੰ ਨਜ਼ਰ ਲਾਈ ਹੈ ਰਾਮਚਾਰ ਨੇ ਹੋਣ ਤੇ ਮੇਰੀ ਗੱਲ ਸੁਣੋ ਮੈਂ ਕੰਮ ਤੇ ਚੱਲਿਆ ਵਾਂ ਡਿਊਟੀ ਪੂਰੀ ਕਰਕੇ ਸਵੇਹਾ ਆਉਂਗਾ ਗੱਲ ਸੁਣੋ ਮੇਰੀ ਵੀ ਤੀਜਾ ਦਿਨ ਹੋ ਗਿਆ ਮੇਰੇ ਪੁੱਤ ਨੂੰ ਬੁਖਾਰ ਚੜਿਆ ਨੂੰ ਮੈਂ ਤਾਂ ਜਿਹੜੀ ਓੜ-ਪੋੜ ਕਰਨੀ ਸੀ ਉਹ ਵੀ ਕਰ ਲੇ ਦਵਾਈਆਂ ਵੀ ਬਥੇਰੀਆਂ ਦਵਾਖੇ ਦੇਖ ਲੀਆਂ ਬੁਖਾਰ ਉਹ ਅਜੇ ਤੱਕ ਨਹੀਂ ਠੀਕ ਹੋਇਆ ਤੂੰ ਘਰ ਆਣਾ ਸਭ ਕੁਝ ਠੀਕ ਹੋ ਜਾਊਗਾ ਉਹਨੂੰ ਕਿਹੜਾ ਕੋਈ ਬਿਮਾਰੀ ਆ ਕੱਲਾ ਬੁਖਾਰ ਹੀ ਚੜਿਆ ਵਾ ਮੈਂ ਰਾਤ ਨੂੰ ਡਿਊਟੀ ਕਰਕੇ ਸਵੇਰ ਆ ਜਾਣਾ ਵਾ ਉਹਨੂੰ ਦਵਾਈ ਦੇ ਦੇ ਧਿਆਨ ਨਾਲ ਚੰਗਾ ਹ ਲੈ ਪੁੱਤ ਦਵਾਈ ਲੈ ਲੈ ਚਲ ਪੁੱਤ ਸੌ ਜਾ ਹਣ ਦਵਾਈ ਲੈ ਲਈ ਤੇ ਮੈਂ ਚਲਦੀ ਆਂ ਕੀ ਹੋਇਆ ਪੁੱਤ ਮੰਮੀ ਅੱਜ ਮੇਰੇ ਕੋਲ ਸੌਂ ਜਾ ਤੁਸੀਂ ਹਾਂ ਹਾਂ ਪੁੱਤ ਕਿਉਂ ਨਹੀਂ ਮੰਮੀ ਮੰਮੀ ਕੀ ਹੋਇਆ ਪੁੱਤ ਆ ਦੇਖੋ ਮੈਂ ਜਮਾਂ ਠੀਕ ਹੋ ਗਿਆ ਲੈ ਆ ਦੇਖਾਂ ਹਾਂ ਪੁੱਤ ਤੂੰ ਤਾਂ ਜਮਾਂ ਠੀਕ ਹੋ ਗਿਆ ਹੁਣ ਤਾਂ ਬੁਖਾਰ ਵੀ ਹੈ ਨਹੀਂ ਪਰ ਮੰਮੀ ਇਹ ਕਿਵੇਂ ਹੋ ਗਿਆ ਪੁੱਤ ਮਾਂ ਦੀ ਗੋਦ ਦਾ ਨਿਗ ਹੀ ਹੋ ਜਾ ਹੁੰਦਾ ਜਿੱਥੇ ਵੱਡੇ ਵੱਡੇ ਡਾਕਟਰਾਂ ਦੀਆਂ ਦਵਾਈਆਂ ਕੰਮ ਨਹੀਂ ਨਾ ਕਰਦੀਆਂ ਉੱਥੇ ਮਾਂ ਦੀ ਗੋਦ ਦਾ ਨਿਗ ਕੰਮ ਕਰਦਾ ਜੋ ਖੁਸ਼ੀਆਂ ਨਾਲ ਲਿਆਉਂਦੀ ਹੈ ਤੇਰੇ ਜਨਮ ਬੜੇ ਤੂੰ ਮਾਂ ਮੇਰੀ ਹਰ ਜਨਮ ਮੈਂ ਤੇਰਾ ਪੁੱਤ ਹੋਵਾਂ ਜੀ ਵੀਡੀਓ ਤੁਸੀਂ ਦੇਖ ਹੀ ਲਈਆ ਤੇ ਵੀਡੀਓ ਦੇ ਵਿੱਚ ਮੈਸੇਜ ਇਹੀ ਸੀਗਾ ਵੀ ਮਾਂ ਦਾ ਗੋਦ ਸੱਚੀ ਬਹੁਤ ਨਿੱਗਾ ਹੁੰਦਾ ਹਨਾ ਤੇ ਪਹਿਲਾ ਸਮਿਆਂ ਦੇ ਵਿੱਚ ਜਦੋਂ ਆਪਾਂ ਬਿਮਾਰ ਹੋ ਜਾਂਦੇ ਸੀ ਹਨਾ ਤੇ ਐਦਾਂ ਆਪਾਂ ਨੂੰ ਜਿਹੜੀ ਮਾਂ ਵਾਂ ਗੋਦੀ 'ਚ ਲੈ ਕੇ ਪਾ ਜਾਂਦੇ ਸੀ ਤੇ ਆਪਾਂ ਨੂੰ ਸਵੇਰ ਜਿਹੜਾ ਬੁਖਾਰ ਆ ਠੀਕ ਹੋ ਜਾਂਦਾ ਹੈ ਨਾ ਹੁੰਦਾ ਕਈਆਂ ਭਣ ਪਰਾਵਾਂ ਨਾਲ ਹੋਇਆ ਹੋਊਗਾ ਤੁਹਾਡੇ ਨਾਲ ਵੀ ਹੋਇਆ ਹੋਊਗਾ ਨਾ ਹਾਂਜੀ ਅਸੀਂ ਇਹ ਵੀਡੀਓ ਬਹੁਤ ਮਿਹਨਤ ਨਾਲ ਬਣਾਈ ਆ ਇਸ ਲਈ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਇਸ ਨਾਲ ਸਾਡਾ ਹੌਸਲਾ ਵਧਦਾ ਵੀ ਅਸੀਂ ਹੋਰ ਵੀਡੀਓ ਬਣਾਈਏ ਤੇ ਤੁਸੀਂ ਐਦਾਂ ਹੀ ਪਿਆਰ ਦਿੰਦੇ ਰਹੋ ਤੇ ਕਮੈਂਟ ਜਰੂਰ ਕਰਦਿਆ ਕਰੋ ਜਦੋਂ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਨਾ ਯਾਰ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਸਾਡਾ ਹੋਰ ਵੀਡੀਓ ਬਣਾਉਣ ਦਾ ਹੌਸਲਾ ਵਧਦਾ ਜਦੋਂ ਤੁਸੀਂ ਸ਼ੇਅਰ ਕਰਦੇ ਆ ਤਾਂ ਉਹ ਵੀਡੀਓ ਕੀ ਆ ਨਵੇਂ ਭੈਣ ਭਰਾ ਜਿਹੜੇ ਸਾਡੇ ਨਾਲ ਨਹੀਂ ਜੁੜੇਗੇ ਉਹਨਾਂ ਦੇ ਕਰੀ ਵੀਡੀਓ ਸਾਡੇ ਪਹੁੰਚ ਜਾਂਦੀ ਆ ਤੇ ਬਸ ਸਾਨੂੰ ਕਹਿਣ ਦੀ ਲੋੜ ਨਹੀਂ ਤੁਸੀਂ ਬਹੁਤ ਜ਼ਿਆਦਾ ਹੱਦੋਂ ਵੱਧ ਜ਼ਿਆਦਾ ਪਿਆਰ ਦਿੰਦੇ ਆ ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ ਥੈਂਕ ਯੂ ਸੋ ਮੱਚ